ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸਰਵਣ ਕੀਤੀਆਂ ਹੋਣਗੀਆਂ। ਅੱਜ ਆਪਾਂ ਸਾਖੀ ਸਰਵਣ ਕਰਨੀ ਹੈ ਇੱਕ ਪੀਰ ਹਮਜ਼ਾ ਗੌਸ ਦੀ, ਜੋ ਬੜਾ ਹੀ ਕ੍ਰੋਧਿਤ ਪੀਰ ਹੈ। ਸੋ ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਕਹੋ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਸੋ ਆਓ ਸੰਗਤ ਜੀ, ਹੁਣ ਆਪਾਂ ਸਾਖੀ ਸਰਵਣ ਕਰੀਏ ਜੀ। ਇੱਕ ਸਮੇਂ ਉਦਾਸੀ ਦੀ ਗੱਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਦੂਸਰੀ ਉਦਾਸੀ ਤੇ ਜਾਂਦੇ ਸਮੇਂ ਗੁਰੂ ਜੀ ਅੱਜ ਸਿਆਲਕੋਟ ਪੁੱਜੇ ਹਨ। ਉੱਥੇ ਇੱਕ ਪੀਰ ਦਾ ਡੇਰਾ ਸੀ, ਜਿੱਥੇ ਬਹੁਤ ਹੀ ਭੀੜ ਇਕੱਠੀ ਹੋਈ ਸੀ। ਗੁਰੂ ਜੀ ਨੇ ਉੱਥੇ ਨਾਲ ਹੀ ਆਪਣਾ ਆਸਨ ਗ੍ਰਹਿਣ ਕੀਤਾ ਹੈ ਤੇ ਮਰਦਾਨਾ ਜੀ ਨੂੰ ਕਹਿਣ ਲੱਗੇ, ਤੁਸੀਂ ਪਤਾ ਕਰਕੇ ਆਓ ਇਸ ਜਗ੍ਹਾ ਤੇ ਭੀੜ ਇਕੱਠੀ ਕਿਉਂ ਹੋਈ ਹੈ। ਸੰਗਤ ਜੀਓ, ਜਦ ਮਰਦਾਨਾ ਜੀ ਉੱਥੇ ਜਾ ਕੇ ਪੁੱਛਦੇ ਹਨ ਕਿ ਭਾਈ ਇਹ ਭੀੜ ਦਾ ਕੀ ਕਾਰਨ ਹੈ, ਤਾਂ ਪਤਾ ਲੱਗਿਆ ਕਿ ਇੱਕ ਹਮਜ਼ਾ ਗੌਸ ਨਾਮ ਦਾ ਪੀਰ ਬੜਾ ਗੁੱਸੇ ਵਿੱਚ ਹੈ ਤੇ ਆਪਣੀਆਂ ਸ਼ਕਤੀਆਂ ਨਾਲ ਇਸ ਪਿੰਡ ਨੂੰ ਸਵਾਹ ਕਰਨ ਦਾ ਹਠ ਕਰੀ ਬੈਠਾ ਹੈ। ਤਾਂ ਇੱਕ ਵਿਅਕਤੀ ਨੇ ਦੱਸਿਆ ਹੈ ਕਿ ਇਹ ਪੀਰ ਕਹਿੰਦਾ ਹੈ ਇਹ ਸਾਰਾ ਸ਼ਹਿਰ ਝੂਠਿਆਂ ਦਾ ਹੈ ਤੇ ਆਪਣੇ ਇੱਕ ਮੱਟ ਵਿੱਚ ਵੜ ਕੇ ਚਲੀਸਾ ਕਰਨ ਕਰਕੇ ਇਸ ਪਿੰਡ ਨੂੰ ਸਵਾਹ ਕਰਨਾ ਚਾਹੁੰਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਭਾਈ ਮਰਦਾਨਾ ਜੀ ਵਾਪਸ ਆ ਕੇ ਮਹਾਰਾਜ ਨੂੰ ਸਭ ਕੁਝ ਦੱਸਣ ਲੱਗੇ ਹਨ। ਤੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇਹ ਕਹਿ ਕੇ ਪੀਰ ਦੇ ਪਾਸ ਭੇਜਿਆ ਹੈ, ਐਨੇ ਕ੍ਰੋਧ ਵਿੱਚ ਆ ਕੇ ਸਾਰੇ ਪਿੰਡ ਨੂੰ ਮਾੜਾ ਕਹਿਣਾ ਠੀਕ ਨਹੀਂ ਹੈ ਤੇ ਤੁਸੀਂ ਆਪਣਾ ਹੱਠ ਤਿਆਗ ਦੇਵੋ। ਉਸ ਵੇਲੇ ਪੀਰ ਦੇ ਚੇਲਿਆਂ ਨੇ ਭਾਈ ਮਰਦਾਨੇ ਨੂੰ ਰਾਹ ਚੋਂ ਹੀ ਮੋੜ ਦਿੱਤਾ, ਪੀਰ ਨੂੰ ਮਿਲਣ ਹੀ ਨਹੀਂ ਦਿੱਤਾ। ਭਾਈ ਮਰਦਾਨਾ ਜੀ ਨੇ ਵਾਪਸ ਆ ਕੇ ਗੁਰੂ ਜੀ ਨੂੰ ਇਹ ਸਾਰੇ ਇਸ ਸਾਰੀ ਗੱਲਬਾਤ ਦੱਸਿਆ ਹੈ। ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਵਾਰ ਫਿਰ ਕਿਹਾ ਹੈ, ਤੁਸੀਂ ਦੁਬਾਰੇ ਜਾਓ। ਉਸ ਤਰ੍ਹਾਂ ਹੀ ਭਾਈ ਮਰਦਾਨਾ ਜੀ ਦੁਬਾਰਾ ਫਿਰ ਗਏ ਹਨ। ਇਸ ਵਾਰ ਉਹਦੇ ਚੇਲਿਆਂ ਨੇ ਥੋੜ੍ਹਾ ਸਖਤੀ ਨਾਲ ਕਿਹਾ ਹੈ ਕਿ ਬਾਬਾ ਤੈਨੂੰ ਕਿਹਾ ਹੈ ਵਾਪਸ ਮੁੜ ਜਾ, ਸਾਡੇ ਪੀਰ ਜੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ ਹਨ।
ਉੱਥੋਂ ਭਾਈ ਮਰਦਾਨਾ ਜੀ ਵਾਪਸ ਆ ਕੇ ਗੁਰੂ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ, ਉਹਦੇ ਚੇਲੇ ਪੀਰ ਨੂੰ ਮਿਲਣ ਨਹੀਂ ਦਿੰਦੇ ਹਨ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਤੁਸੀਂ ਇੱਕ ਵਾਰ ਫੇਰ ਜਾਓ ਇਸੇ ਤਰ੍ਹਾਂ ਹੀ। ਜਦੋਂ ਭਾਈ ਮਰਦਾਨਾ ਜੀ ਦੁਬਾਰਾ ਉੱਥੇ ਪਹੁੰਚੇ ਹਨ, ਹੁਣ ਉਹਨਾਂ ਦੇ ਚੇਲਿਆਂ ਨੇ ਥੋੜ੍ਹਾ ਸਖਤੀ ਨਾਲ ਉਹਨਾਂ ਦੇ ਪਿੱਛੇ ਪੈ ਕੇ ਉਹਨਾਂ ਨੂੰ ਬੜਾ ਮੰਦਾ ਚੰਗਾ ਬੋਲਿਆ ਹੈ ਤੇ ਧੱਕੇ ਮਾਰ ਕੇ ਕਹਿ ਦਿੱਤਾ ਕਿ ਤੈਨੂੰ ਇੱਕ ਵਾਰੀ ਕਹਿ ਦਿੱਤਾ ਹੈ ਕਿ ਸਾਡੇ ਪੀਰ ਜੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ ਹਨ, ਤੂੰ ਵਾਰ-ਵਾਰ ਆ ਕੇ ਸਾਨੂੰ ਤੰਗ ਨਾ ਕਰ। ਉਸ ਵੇਲੇ ਵਾਪਸ ਆ ਕੇ ਉਹਨੇ ਕਿਹਾ, ਮਹਾਰਾਜ, ਇਸ ਵਾਰ ਤਾਂ ਉਹਦੇ ਚੇਲੇ ਚਪਟੇ ਬਾਹਲੇ ਹੀ ਕ੍ਰੋਧਿਤ ਹੋ ਗਏ ਹਨ। ਜਦ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ ਤਾਂ ਪੀਰ ਦਾ ਗੁੰਬਦ ਫਟ ਗਿਆ। ਗੁਰੂ ਜੀ ਕਹਿਣ ਲੱਗੇ, ਮਰਦਾਨਾ ਜੀ, ਰਬਾਬ ਛੇੜੋ, ਮਾਲਕ ਦੀ ਕਿਰਤੀ ਵਿੱਚ ਜੁੜੀਏ, ਮਾਲਕ ਦੀ ਬਾਣੀ ਗਾਈਏ, ਬਾਣੀ ਆਈ ਹੈ। ਜਦ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ ਨਾ ਸੰਗਤ ਜੀਓ, ਉਸ ਵੇਲੇ ਉਸ ਫਕੀਰ ਦਾ ਜਿਹੜਾ ਮੱਟ ਉਹ ਜਿਹਦੇ ਵਿੱਚ ਬੈਠਾ ਸੀਗਾ, ਉਹ ਇੱਕਦਮ ਫਟ ਗਿਆ ਹੈ। ਸੂਰਜ ਦੀਆਂ ਕਿਰਨਾਂ ਉਹਦੇ ਅੰਦਰ ਪ੍ਰਵੇਸ਼ ਕਰ ਗਈਆਂ ਹਨ ਤੇ ਬੜੇ ਹੀ ਗੁੱਸੇ ਵਿੱਚ ਉਹ ਫਕੀਰ ਆਪਣੇ ਉਸ ਮੱਠ ਵਿੱਚੋਂ ਬਾਹਰ ਨਿਕਲ ਆਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਮੇਰਾ ਚਲੀਸਾ ਭੰਗ ਕਰਕੇ ਚੰਗਾ ਨਹੀਂ ਕੀਤਾ। ਇਹ ਤਾਂ ਸਾਰਾ ਝੂਠਿਆਂ ਦਾ ਸ਼ਹਿਰ ਹੈ ਮਹਾਰਾਜ, ਇਸ ਲਈ ਮੈਂ ਇਸ ਨੂੰ ਗਰਕ ਕਰਨਾ ਚਾਹੁੰਦਾ ਸੀ। ਇਹ ਸ਼ਹਿਰ ਇੱਕ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀ। ਪੀਰ ਜੀ ਗੁਰੂ ਜੀ ਨੂੰ ਦੱਸਣ ਲੱਗੇ ਹਨ ਕਿ ਇੱਕ ਇਸ ਸ਼ਹਿਰ ਵਿੱਚ ਇੱਕ ਵਿਅਕਤੀ ਨੇ ਸਾਡੇ ਕੋਲੋਂ ਖੁਦਾ ਅੱਗੇ ਬੇਨਤੀ ਕਰਵਾ ਕੇ ਉਸ ਨੂੰ ਇੱਕ ਪੁੱਤਰ ਦੀ ਦਾਤ ਮੰਗੀ ਸੀ ਤੇ ਉਹਨੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਪੁੱਤਰ ਦਵਾ ਦਿਓ ਖੁਦਾ ਕੋਲੋਂ। ਤੇ ਮੈਂ ਉਸ ਸੇਠ ਨੂੰ ਕਿਹਾ ਸੀਗਾ ਕਿ ਅਸੀਂ ਤੈਨੂੰ ਦੋ ਪੁੱਤਰ ਬਖਸ਼ਾਂਗੇ, ਪਰ ਤੂੰ ਇੱਕ ਪੁੱਤਰ ਸਾਨੂੰ ਦੇ ਦੇਵੀਂ। ਉਹ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀਗਾ, ਮੈਂ ਤਾਂ ਖੁਦਾ ਪਾਸੋਂ ਉਸ ਨੂੰ ਪੁੱਤਰ ਲੈ ਦਿੱਤਾ ਸੀ, ਪਰ ਉਹ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਗਿਆ ਮਹਾਰਾਜ। ਸਾਰਾ ਸ਼ਹਿਰ ਹੀ ਉਸ ਨਾਲ ਹਮਦਰਦੀ ਕਰਦਾ ਹੈ, ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ ਹੈ। ਗੁਰੂ ਜੀ ਨੇ ਪੀਰ ਨੂੰ ਆਖਿਆ ਕਿ ਆਪਾਂ ਹੁਣੇ ਹੀ ਸਾਰੇ ਮਾਮਲੇ ਦੀ ਜਾਂਚ ਕਰ ਲੈਂਦੇ ਹਾਂ।
ਗੁਰੂ ਜੀ ਨੇ ਭਾਈ ਮਰਦਾਨੇ ਨੂੰ ਦੋ ਪੈਸੇ ਦੇ ਕੇ ਆਖਿਆ ਹੈ ਕਿ ਤੁਸੀਂ ਬਾਜ਼ਾਰ ਵਿੱਚੋਂ, ਇਸ ਪਿੰਡ ਵਿੱਚੋਂ ਦੋ ਪੈਸੇ ਦਾ ਸਮਾਨ ਲੈ ਕੇ ਆਓ। ਇੱਕ ਪੈਸੇ ਦਾ ਝੂਠ ਲੈ ਕੇ ਆਉਣਾ ਹੈ ਤੇ ਇੱਕ ਪੈਸੇ ਦਾ ਸੱਚ ਖਰੀਦ ਕੇ ਲਿਆਵੋ। ਭਾਈ ਮਰਦਾਨਾ ਜੀ ਉਸ ਨਗਰ ਵੱਲ ਚੱਲ ਪਏ ਹਨ। ਹਰ ਥਾਂ ਤੇ, ਹਰ ਦੁਕਾਨ ਤੇ ਪੁੱਛਦੇ ਹਨ ਕਿ ਭਾਈ ਇੱਕ ਪੈਸੇ ਦਾ ਝੂਠ ਦੇ ਦੇਵੋ, ਇੱਕ ਪੈਸੇ ਦਾ ਸੱਚ ਦੇ ਦੇਵੋ। ਇਸ ਤਰ੍ਹਾਂ ਕਈ ਸਮਾਂ, ਕਈ ਟਾਈਮ ਘੁੰਮਦੇ ਘੁੰਮਦੇ ਇੱਕ ਦੁਕਾਨਦਾਰ ਭਾਈ ਮਰਦਾਨੇ ਨੂੰ ਸਵਾਦੀ ਸਮਝ ਕੇ ਟਰਕਾਈ ਆਵੇ ਤਾਂ ਅੱਗੇ ਤੋਰੀ ਜਾਵੇ। ਆਖਰ ਵਿੱਚ ਭਾਈ ਮਰਦਾਨਾ ਜੀ ਇੱਕ ਖੱਤਰੀ ਮੂਲ ਚੰਦ ਦੀ ਦੁਕਾਨ ਉੱਤੇ ਪਹੁੰਚ ਗਏ। ਉਸ ਦੁਕਾਨਦਾਰ ਨੇ ਪੁੱਛਿਆ ਕਿ ਭਾਈ ਤੂੰ ਕੀ ਮੰਗਦਾ ਹੈ, ਤੂੰ ਕਿਉਂ ਕਾਹਦਾ ਹੋਕਾ ਦੇ ਰਿਹਾ ਹੈ? ਉਹ ਕਹਿਣ ਲੱਗਾ, ਮੇਰੇ ਗੁਰੂ ਨੇ ਮੇਰੇ ਕੋਲੋਂ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦਣ ਵਾਸਤੇ ਭੇਜਿਆ ਹੈ। ਉਹ ਕਹਿਣ ਲੱਗਾ, ਲਿਆ ਭਾਈ, ਤੂੰ ਤੇਰੇ ਪੈਸੇ ਮੈਨੂੰ ਦੇ ਤੇ ਤੈਨੂੰ ਸੌਦਾ ਮੈਂ ਦਿੰਦਾ ਹਾਂ। ਉਸ ਖੱਤਰੀ ਮੂਲ ਚੰਦ ਨੇ ਦੁਕਾਨ ਦੇ ਉੱਤੇ ਆਪਣਾ ਉਸ ਦੁਕਾਨ ਵਿੱਚੋਂ ਇੱਕ ਕਾਪੀ ਦਾ ਪੰਨਾ ਲੈ ਕੇ, ਟੁਕੜਾ ਲੈ ਕੇ ਉਹਦੇ ਉੱਤੇ ਲਿਖ ਦਿੱਤਾ ਹੈ ਕਿ ਮਰਨਾ ਸੱਚ ਹੈ, ਜਿਉਣਾ ਝੂਠ ਹੈ। ਮਰਦਾਨੇ ਨੇ ਉਹ ਪਰਚੀ ਗੁਰੂ ਜੀ ਦੇ ਕੋਲੇ ਲਿਆ ਕੇ ਰੱਖ ਦਿੱਤੀ। ਗੁਰੂ ਜੀ ਨੇ ਉਹ ਪਰਚੀ ਪੀਰ ਜੀ ਨੂੰ ਦਿਖਾਈ ਅਤੇ ਆਖਿਆ ਕਿ ਇਸ ਸ਼ਹਿਰ ਵਿੱਚ ਸੱਚੇ ਲੋਕ ਵੀ ਵਸਦੇ ਹਨ, ਇਸ ਲਈ ਸ਼ਹਿਰ ਨੂੰ ਨਰਕ ਗਰਕ ਕਰਨਾ ਠੀਕ ਨਹੀਂ ਹੈ। ਗੁਰੂ ਜੀ ਨੇ ਮੂਲ ਚੰਦ ਨੂੰ ਪੀਰ ਦੇ ਡੇਰੇ ਬੁਲਾ ਲਿਆ ਤੇ ਉਸ ਨੂੰ ਆਖਿਆ ਕਿ ਤੂੰ ਪਰਚੀ ਤੇ ਲਿਖਿਆ ਹੈ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਕਹਿੰਦਾ, ਹਾਂ ਮਹਾਰਾਜ। ਤਾਂ ਇਸ ਗੱਲ ਦਾ ਯਕੀਨ ਹੈ ਤਾਂ ਤੂੰ ਘਰ-ਬਾਰ ਆਪਣੇ ਪੁੱਤਰਾਂ ਦੇ ਹਵਾਲੇ ਕਰਕੇ ਪੀਰ ਦੀ ਸੇਵਾ ਵਿੱਚ ਆ। ਮੂਲ ਚੰਦ ਨੇ ਇੰਜ ਕਰਨਾ ਮੰਨ ਲਿਆ ਅਤੇ ਆਪਣਾ ਸਭ ਕੁਝ ਛੱਡ ਕੇ ਉਸ ਪੀਰ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਪੀਰ ਜੀ ਨੇ ਗੁਰੂ ਜੀ ਦੀ ਸਿੱਖਿਆ ਲਈ ਤੇ ਧੰਨਵਾਦ ਕੀਤਾ। ਇਹ ਵੇਖ ਕੇ ਪੀਰ ਬਹੁਤ ਖੁਸ਼ ਹੋਇਆ ਤੇ ਉਸ ਦਾ ਸਾਰਾ ਗੁੱਸਾ ਠੰਡਾ ਹੋ ਗਿਆ। ਸ਼ਹਿਰ ਵਾਲੇ ਪੀਰ ਨੂੰ ਖੁਸ਼ ਵੇਖ ਕੇ ਬੇਫਿਕਰ ਹੋ ਕੇ ਆਪਣੇ ਆਪਣੇ ਘਰਾਂ ਵੱਲ ਚਲੇ ਗਏ। ਗੁਰੂ ਜੀ ਨੇ ਪੀਰ ਨੂੰ ਸਮਝਾਇਆ, ਖੁਦਾ ਦਾ ਬਹੁਤ ਬੇਅੰਤ ਹੈ, ਖੁਦਾ ਬੜਾ ਹੀ ਵੱਡਾ ਹੈ, ਉਸ ਅੱਗੇ ਸ਼ਹਿਰ ਨੂੰ ਗਰਕ ਕਰਨ ਦੀ ਪ੍ਰਾਰਥਨਾ ਕਰਨੀ ਉਚਿਤ ਨਹੀਂ ਹੈ, ਕਿਸੇ ਨੂੰ ਵੀ ਸ਼ੋਭਿਤ ਨਹੀਂ ਹੈ। ਤੁਸੀਂ ਤਾਂ ਧਾਰਮਿਕ ਵਿਅਕਤੀ ਹੋ। ਪੀਰਾਂ ਫਕੀਰਾਂ ਦਾ ਕੰਮ ਹੈ ਰੱਬ ਦੀ ਰਜ਼ਾ ਵਿੱਚ ਰਹਿਣਾ ਅਤੇ ਸਰਬੱਤ ਦਾ ਭਲਾ ਮੰਗਣਾ। ਖੁਦਾ ਬੜਾ ਬੇਅੰਤ ਹੈ ਅਤੇ ਉਸ ਨਾਲ ਟੱਕਰ ਲੈਣੀ ਸ਼ੋਭਦੀ ਨਹੀਂ ਹੈ ਆਪਾਂ ਨੂੰ। ਪੀਰ ਫਕੀਰ ਨੂੰ ਤਾਂ ਕਿਸੇ ਦਾ ਬੁਰਾ ਕਰਨ ਦਾ ਸੁਪਨੇ ਵਿੱਚ ਵੀ ਕੋਈ ਖਿਆਲ ਨਹੀਂ ਆਉਣਾ ਚਾਹੀਦਾ। ਗੁਰੂ ਜੀ ਨੇ ਉਪਦੇਸ਼ ਸੁਣ ਕੇ ਪੀਰ ਦੀ ਦਿਸ਼ਾ ਬਦਲ ਗਈ ਤੇ ਉਸ ਵੇਲੇ ਪੀਰ ਨੇ ਪੀਰ ਹਮਜ਼ਾ ਗੌਸ ਨੂੰ ਰੱਬੀ ਗਿਆਨ ਦੇ ਕੇ ਗੁਰੂ ਜੀ ਅੱਗੇ ਚਲੇ ਗਏ। ਸਿਆਲਕੋਟ ਪਹੁੰਚ ਕੇ ਗੁਰੂ ਜੀ ਨੂੰ ਪਤਾ ਲੱਗਾ ਕਿ ਇੱਥੇ ਥੋੜ੍ਹੀ ਦੂਰ ਤੇ ਇੱਕ ਪ੍ਰਸਿੱਧ ਕਰਾਮਾਤੀ ਰਹਿੰਦਾ ਹੈ, ਜਿਸ ਦਾ ਨਾਮ ਮੀਆਂ ਮਿੱਠੇ ਸ਼ਾਹ ਹੈ। ਗੁਰੂ ਜੀ ਨੂੰ ਇਹ ਵੀ ਪਤਾ ਲੱਗਾ ਹੈ ਕਿ ਉਸ ਨੇ ਆਪਣੀਆਂ ਕਰਾਮਾਤਾਂ ਉੱਤੇ ਬਹੁਤ ਹੰਕਾਰ ਹੈ ਅਤੇ ਉਹ ਉਹਨਾਂ ਨਾਲ ਕਈ ਹਿੰਦੂਆਂ ਨਾਲ ਆਪਣਾ ਟਾਕਰਾ ਕਰ ਚੁੱਕਿਆ ਹੈ ਤੇ ਆਪਣੇ ਆਪ ਨੂੰ ਬੜਾ ਹੀ ਸ਼ਕਤੀਸ਼ਾਲੀ ਪੀਰ ਸਮਝਦਾ ਹੈ। ਉਸਨੇ ਗੁਰੂ ਜੀ ਬਾਰੇ ਵੀ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਵੀ ਆਪਣੇ ਇਸਲਾਮ ਵਿੱਚ ਸ਼ਾਮਲ ਕੀਤਾ ਜਾਵੇ। ਜਿੱਥੇ ਗੁਰੂ ਜੀ ਦੀ ਹਮਜ਼ਾ ਗੌਸ ਦਾ ਚਲੀਆ ਚਲੀਸਾ ਤੋੜ ਕੇ ਉੱਥੋਂ ਵਾਪਸ ਆਏ ਸਨ, ਉਸ ਵੇਲੇ ਉਸ ਪੀਰ ਨੇ ਗੁਰੂ ਜੀ ਦੀ ਮਹਿਮਾ ਸੁਣੀ ਸੀ ਤੇ ਉਸ ਤੋਂ ਬਾਅਦ ਮੀਆਂ ਮਿੱਠੇ ਸ਼ਾਹ ਨੂੰ ਇਸ ਗੱਲ ਦਾ ਸਾੜਾ ਸੀ ਕਿ ਮੁਸਲਮਾਨ ਫਕੀਰ ਹਿੰਦੂ ਫਕੀਰ ਦੇ ਅੱਗੇ ਕਿਵੇਂ ਝੁਕ ਗਿਆ। ਗੁਰੂ ਜੀ ਨੇ ਇੱਕ ਬਾਗ ਵਿੱਚ ਡੇਰਾ ਲਾਇਆ ਹੋਇਆ ਸੀ ਅਤੇ ਗੁਰੂ ਜੀ ਆਲੇ ਦੁਆਲੇ ਬਹੁਤ ਸਾਰੇ ਲੋਕ ਜੁੜੇ ਹੋਏ ਸਨ। ਉਸ ਵੇਲੇ ਮੀਆਂ ਮਿੱਠੇ ਸ਼ਾਹ ਵੀ ਉੱਥੇ ਪਹੁੰਚ ਗਿਆ ਤੇ ਗੁਰੂ ਜੀ ਨਾਲ ਗੋਸ਼ਟੀ ਕਰਨ ਲੱਗਾ, ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਵੇਖ ਕੇ ਠੰਡ ਵਰਤ ਗਿਆ। ਗੁਰੂ ਜੀ ਦਾ ਨੂਰ ਵੇਖ ਕੇ ਆਪਣੇ ਅੰਦਰ ਠੰਡ ਦਾ ਫਿਰ ਵੀ ਉਹ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਕਿਹੜੇ ਦੇਵੀ ਦੇਵਤੇ ਨੂੰ ਮੰਨਦੇ ਹੋ? ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਮੈਂ ਇੱਕ ਅਕਾਲ ਪੁਰਖ ਕਿ ਮੈਂ ਇੱਕ ਅਕਾਲ ਪੁਰਖ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਮੰਨਦਾ। ਮਿੱਠੇ ਸ਼ਾਹ ਨੇ ਕਿਹਾ ਕਿ ਭਾਵੇਂ ਤੁਸੀਂ ਇੱਕ ਰੱਬ ਨੂੰ ਹੀ ਮੰਨਦੇ ਹੋ, ਪਰ ਉਸ ਨੂੰ ਪ੍ਰਾਪਤ ਕਰਨ ਲਈ ਰਸੂਲ ਦੀ ਲੋੜ ਹੈ।
ਅਸੂਲ ਦੀ ਲੋੜ ਪੈਂਦੀ ਹੈ। ਗੁਰੂ ਜੀ ਨੇ ਜਵਾਬ ਦਿੱਤਾ ਕਿ ਰੱਬ ਨੂੰ ਪਾਉਣ ਵਾਸਤੇ ਕਿਸੇ ਵਿਚੋਲੇ ਦੀ ਲੋੜ ਨਹੀਂ ਹੈ। ਰੱਬ ਨੂੰ ਪਾਉਣ ਵਾਸਤੇ ਸਿਰਫ ਉਸ ਦਾ ਇੱਕ ਮਨ ਟਿਕ ਚਿੱਤ ਹੋ ਕੇ ਸਿਮਰਨ ਕਰਨ ਦੀ ਲੋੜ ਹੈ। ਜਿੱਥੇ ਮੁਸਲਮਾਨਾਂ ਦਾ ਇੱਕ ਰਸੂਲ ਹੈ, ਉੱਥੇ ਹਿੰਦੂਆਂ ਦਾ ਕੋਈ ਕਈ ਦੇਵੀ ਦੇਵਤੇ ਹਨ ਜੋ ਰਸੂਲ ਦੀ ਭੂਮਿਕਾ ਨਿਭਾਉਂਦੇ ਹਨ, ਪਰ ਰੱਬ ਕੇਵਲ ਉਹਨਾਂ ਨੂੰ ਹੀ ਮਿਲਦਾ ਹੈ ਜੋ ਉਸ ਨਾਲ ਜੁੜੇ ਰਹਿੰਦੇ ਹਨ। ਗੁਰੂ ਜੀ ਦੀਆਂ ਇਹ ਗੱਲਾਂ ਸੁਣ ਕੇ ਮੀਆਂ ਮਿੱਠੇ ਸ਼ਾਹ ਲਾਜਵਾਬ ਹੋ ਗਿਆ, ਪਰ ਫਿਰ ਵੀ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਕਿਆਮਤ ਵਾਲੇ ਦਿਨ ਧਰਤੀ ਦੇ ਹਵਾਲੇ ਕੀਤੀਆਂ ਰੂਹਾਂ ਨੂੰ ਉੱਠ ਖੜੀਆਂ ਹੋਣਗੀਆਂ ਅਤੇ ਬਹਿਸ਼ਤ ਵਿੱਚ ਚਲੀਆਂ ਜਾਣਗੀਆਂ, ਪਰ ਹਿੰਦੂਆਂ ਦੀਆਂ ਮ੍ਰਿਤਕ ਦੇਹਾਂ ਦਾ ਸਾੜਿਆ ਜਾਂਦੀਆਂ ਹਨ, ਉਹਨਾਂ ਵਿਚਾਰਿਆਂ ਦਾ ਕੀ ਕੁਝ ਬਣ ਬਣ ਸਕਦਾ ਹੈ? ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਮ੍ਰਿਤਕ ਦੇਹ ਤਾਂ ਮਿੱਟੀ ਹੁੰਦੀ ਹੈ, ਭਾਵੇਂ ਉਸ ਨੂੰ ਅੱਗ ਦੇ ਹਵਾਲੇ ਕਰ ਦਿਓ, ਭਾਵੇਂ ਉਸ ਨੂੰ ਧਰਤੀ ਦੇ ਹਵਾਲੇ ਕਰ ਦਿਓ, ਇਸ ਵਿੱਚ ਕੋਈ ਫਰਕ ਨਹੀਂ ਹੁੰਦਾ। ਮਰਨ ਉਪਰੰਤ ਤਾਂ ਆਦਮੀ ਦੇ ਕੀਤੇ ਹੋਏ ਚੰਗੇ ਜਾਂ ਮਾੜੇ ਕਰਮਾਂ ਨਾਲ ਹੀ, ਮਾੜੇ ਕਰਮ ਉਸ ਦੇ ਨਾਲ ਹੀ ਜਾਂਦੇ ਹਨ, ਚੰਗੇ ਮਾੜੇ ਕਰਮ। ਕੋਈ ਹਿੰਦੂ ਹੋਵੇ ਜਾਂ ਮੁਸਲਮਾਨ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਉਸ ਵੇਲੇ ਮੀਆਂ ਮਿੱਠੇ ਸ਼ਾਹ ਜੀ ਉਸ ਵੇਲੇ ਮੀਆਂ ਮਿੱਠੇ ਸ਼ਾਹ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਆਪਣਾ ਸਾਰਾ ਹੰਕਾਰ ਛੱਡ ਕੇ ਗੁਰੂ ਜੀ ਦੇ ਚਰਨਾਂ ਵਿੱਚ ਲੱਗ ਕੇ ਗੁਰੂ ਜੀ ਦਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਤਾਰਦੇ ਜਦੋਂ ਜਾ ਰਹੇ ਸਨ, ਰਸਤੇ ਵਿੱਚ ਇੱਕ ਪਿੰਡ ਆਇਆ ਜਿਸ ਵਿੱਚ ਸਾਰੇ ਘਰ ਠੱਗਾਂ ਦੇ ਸੀ। ਇਹ ਠੱਗ ਸੀ ਜਿਹੜੇ ਮਨੁੱਖਾਂ ਨੂੰ ਮਾਰ ਕੇ ਉਹਨਾਂ ਦਾ ਧਨ ਲੁੱਟ ਲੈਂਦੇ ਸੀ। ਉਹਨਾਂ ਨੂੰ ਸੁਮੱਤ ਦੇਣ ਵਾਸਤੇ ਗੁਰੂ ਜੀ ਉਸ ਨਗਰ ਵਿੱਚ ਜਾ ਵੜੇ ਅਤੇ ਇੱਕ ਕੌਤਕ ਰਚਨਾ ਕੀਤਾ। ਉਸ ਵੇਲੇ ਭਾਈ ਬਾਲੇ ਨੂੰ ਗੁਰੂ ਜੀ ਨੇ ਇੱਕ ਸੋਲਾਂ ਵਰਿਆਂ ਦੀ ਮੁਟਿਆਰ ਇਸਤਰੀ ਬਣਾ ਦਿੱਤਾ ਅਤੇ ਆਪ ਚੰਗੀ ਪੋਸ਼ਾਕ ਪਹਿਨ ਕੇ ਲਾੜੇ ਵਾਂਗੂ ਲੱਗਣ ਲੱਗ ਪਏ। ਇਉਂ ਸਿੱਧ ਹੁੰਦਾ ਸੀ ਜਿਵੇਂ ਕੋਈ ਨਵਾਂ ਮੁਕਲਾਵਾ ਲੈ ਕੇ ਆਇਆ ਹੋਵੇ। ਉਸ ਵੇਲੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਲਾਗੀ ਬਣਾ ਕੇ ਨਾਲ ਆਪਣੇ ਤੋਰ ਲਿਆ। ਜਦੋਂ ਗੁਰੂ ਜੀ ਉਸ ਪਿੰਡ ਵਿੱਚ ਪਹੁੰਚੇ, ਇੱਕ ਠੱਗ ਦੇ ਘਰੇ ਜਾ ਕੇ ਬੈਠੇ ਆ ਨਾ, ਉਸ ਵੇਲੇ ਉਹ ਠੱਗ ਗੁਰੂ ਜੀ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ ਕਿ ਕੋਈ ਨਵੀਂ ਜੋੜੀ ਆਈ ਹੈ, ਇਹਨਾਂ ਕੋਲੇ ਬੜਾ ਧਨ ਹੈ, ਇਹਨਾਂ ਕੋਲੇ ਬੜੇ ਗਹਿਣੇ ਗੱਟੇ ਹੈ। ਦੇਖ ਕੇ ਬੜਾ ਖੁਸ਼ ਹੁੰਦਾ ਹੈ।
ਤੇ ਉੱਪਰੋਂ ਪ੍ਰੇਮ ਨਾਲ ਉਹਨਾਂ ਦੀ ਸੇਵਾ ਕਰਦਾ, ਉਹਨਾਂ ਨਾਲ ਗੱਲਾਂ ਕਰਦਾ ਹੈ। ਇਤਨੇ ਨੂੰ ਉਹਦੇ ਸਾਥੀ ਹੋਰ ਠੱਗ ਵੀ ਆ ਗਏ ਅਤੇ ਸਭ ਨੇ ਸਲਾਹ ਕੀਤੀ ਕਿ ਇਹਨਾਂ ਨੂੰ ਅੱਜ ਰਾਤ ਨੂੰ ਲੁੱਟਾਂਗੇ ਤੇ ਸਵੇਰੇ ਆਪਾਂ ਆਪਣਾ ਧਨ ਆਪਸ ਵਿੱਚ ਵੰਡ ਲਵਾਂਗੇ। ਪਰ ਜਦੋਂ ਰਾਤ ਨੂੰ ਸੁੱਤੇ ਤਾਂ ਠੱਗਾਂ ਨੂੰ ਐਸੀ ਨੀਂਦ ਆਈ ਕਿ ਸੂਰਜ ਚੜ੍ਹੇ ਤੱਕ ਸੁੱਤੇ ਹੀ ਰਹੇ। ਪਰ ਗੁਰੂ ਜੀ ਅੰਮ੍ਰਿਤ ਵੇਲੇ ਉੱਠ ਕੇ ਉੱਥੋਂ ਚਲੇ ਗਏ। ਜਦ ਦਿਨ ਚੜ੍ਹਿਆ ਨਾ, ਤਾਂ ਬਾਕੀ ਜਿਹੜੇ ਠੱਗ ਸੀ, ਉਹਨੇ ਉਸ ਘਰ ਵਾਲੇ ਠੱਗ ਨੂੰ ਆ ਕੇ ਪੁੱਛਿਆ ਕਿ ਸਾਡਾ ਹਿੱਸਾ ਲਿਆ ਕਿੱਥੇ ਹੈਗਾ? ਉਸ ਨੇ ਕਿਹਾ, ਮੇਰੇ ਕੋਲ ਕੋਈ ਹਿੱਸਾ ਨਹੀਂ ਹੈ, ਮੈਂ ਤਾਂ ਆਪ ਸੁੱਤਾ ਰਹਿ ਗਿਆ। ਤੇ ਉਹ ਆਪਣੇ ਕੋਲੋਂ ਚਲੇ ਗਏ। ਉਹ ਕਹਿਣ ਲੱਗੇ, ਤੂੰ ਸਾਡੇ ਨਾਲ ਝੂਠ ਬੋਲਦਾ ਹੈ। ਪਰ ਜਦ ਉਸਨੇ ਬਹੁਤ ਸੋਹਾਂ ਖਾਧੀਆਂ ਤਾਂ ਫਿਰ ਉਹ ਉਸੇ ਉਸ ਤੇ ਯਕੀਨ ਕਰਕੇ ਗੁਰੂ ਜੀ ਨੂੰ ਲੱਭਣ ਵਾਸਤੇ ਉੱਥੋਂ ਚੱਲ ਪਏ। ਉੱਥੋਂ ਭੱਜ ਕੇ ਗੁਰੂ ਜੀ ਵੱਲ ਜਾਣ ਲੱਗੇ। ਥੋੜ੍ਹੀ ਦੂਰ ਗੁਰੂ ਜੀ ਉਹਨਾਂ ਨੂੰ ਵੇਖ ਕੇ ਉਹਨਾਂ ਨੇ ਜਾ ਕੇ ਗੁਰੂ ਜੀ ਨੂੰ ਘੇਰਾ ਪਾ ਲਿਆ ਚਾਰੇ ਪਾਸੋਂ ਤੇ ਕਹਿਣ ਲੱਗੇ, ਤੁਹਾਡੇ ਕੋਲੇ ਜੋ ਕੁਛ ਵੀ ਹੈ ਇੱਥੇ ਰੱਖ ਦਿਓ, ਨਹੀਂ ਤਾਂ ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਵਾਂਗੇ। ਗੁਰੂ ਜੀ ਨੇ ਕਿਹਾ, ਤੁਸੀਂ ਮਾਰਨ ਵਾਸਤੇ ਆਏ ਹੋ ਤਾਂ ਮਾਰ ਬੇਸ਼ੱਕ ਸਾਨੂੰ ਦਿਓ, ਪਰ ਸਾਡੀ ਇੱਕ ਆਖਰੀ ਇੱਛਾ ਪੂਰੀ ਕਰ ਦਿਓ। ਉਸ ਵੇਲੇ ਗੁਰੂ ਜੀ ਕਹਿਣ ਲੱਗੇ, ਸਾਡੇ ਸਰੀਰ ਦਾ ਸੰਸਕਾਰ ਕਰ ਦਿਓ, ਸਾਨੂੰ ਸਾੜ ਦਿਓ। ਤੇ ਉਹ ਠੱਗ ਕਹਿਣ ਲੱਗੇ, ਇੱਥੇ ਅੱਗ ਨਹੀਂ ਹੈ, ਤੁਹਾਨੂੰ ਸਾੜਾਂਗੇ ਕਿਵੇਂ? ਗੁਰੂ ਜੀ ਨੇ ਕਿਹਾ, ਇੱਕ ਪਾਸੇ ਜੋ ਦੂਰ ਧੂੰਆਂ ਨਿਕਲਦਾ ਹੋਇਆ, ਉੱਥੋਂ ਅੱਗ ਲੈ ਕੇ ਆਓ। ਦੋ ਜਾਣੇ ਚਲੇ ਜਾਓ ਤੇ ਬਾਕੀ ਸਾਡੇ ਪਾਸ ਹੀ ਬੈਠ ਜਾਓ। ਇਹ ਗੱਲ ਸੁਣ ਕੇ ਦੋ ਠੱਗ ਅੱਗ ਲੈਣ ਚਲੇ ਗਏ ਅਤੇ ਬਾਕੀ ਦੇ ਤਿੰਨ ਗੁਰੂ ਜੀ ਦੇ ਪਾਸ ਖੜੇ ਰਹੇ। ਉਧਰ ਦੋ ਜਾਣੇ ਜਦ ਅੱਗ ਲੈਣ ਗਏ ਤਾਂ ਉਹਨਾਂ ਨੇ ਰਸਤੇ ਵਿੱਚ ਇੱਕ ਇੱਕ ਆਦਮੀ ਨੂੰ ਦੋ ਤਿੰਨ ਜਾਣੇ ਬੰਨ੍ਹ ਕੇ ਲੈ ਕੇ ਜਾਈ ਜਾਂਦੇ ਸੀ ਤੇ ਉਹਨੂੰ ਗਾਲਾਂ ਕੱਢਦੇ, ਉਹਨੂੰ ਕੁੱਟਦੇ ਮਾਰਦੇ ਸਨ। ਜਦ ਇਹ ਠੱਗ ਅੱਗੇ ਗਏ ਤਾਂ ਇਹਨਾਂ ਨੇ ਇੱਕ ਚਿਖਾ ਬਲਦੀ ਵੇਖੀ। ਜਦ ਇਹ ਅੱਗ ਲੈ ਕੇ ਵਾਪਸ ਮੁੜੇ, ਇਹਨਾਂ ਨੇ ਵੇਖਿਆ ਕਿ ਉਹੀ ਬੰਦਾ, ਉਹੀ ਆਦਮੀ ਜਿਸ ਨੂੰ ਬੰਨ੍ਹ ਕੇ ਮਾਰਦੇ ਕੁੱਟਦੇ ਲਈ ਜਾਂਦੇ ਸੀ, ਹੁਣ ਉਹ ਬਿਵਾਨ ਵਿੱਚ ਚੜ੍ਹਿਆ ਹੋਇਆ ਹੈ ਅਤੇ ਉਸ ਦੇ ਅੱਗੇ ਵਾਜੇ ਢੋਲ ਵੱਜਦੇ ਹਨ। ਠੱਗ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋ ਗਏ ਅਤੇ ਪਾਸ ਜਾ ਕੇ ਪੁੱਛਿਆ ਕਿ ਤੁਸੀਂ ਜਿਸ ਨੂੰ ਪਹਿਲਾਂ ਮਾਰ ਕੁੱਟ ਰਹੇ ਸਨ, ਹੁਣ ਉਸ ਨੂੰ ਬਿਵਾਨ ਵਿੱਚ ਬਿਠਾਇਆ ਹੋਇਆ ਤੇ ਇਹ ਕੀ ਗੱਲ ਹੈ? ਉਹਨਾਂ ਨੇ ਦੱਸਿਆ ਕਿ ਇਹ ਬੜਾ ਪਾਪੀ ਪੁਰਸ਼ ਸੀਗਾ, ਇਸ ਦੀ ਚਿਖਾ ਤੇ ਧੂਏ ਉੱਤੇ ਗੁਰੂ ਨਾਨਕ ਦੀ ਨਜ਼ਰ ਪੈ ਗਈ, ਇਸ ਕਰਕੇ ਇਹਦੇ ਪਾਪ ਮਾਫ ਹੋ ਗਏ। ਹੁਣ ਅਸੀਂ ਇਹਨੂੰ ਸੁਰਗ ਵਿੱਚ ਲੈ ਕੇ ਜਾ ਰਹੇ ਹਾਂ। ਠੱਗਾ ਨੇ ਕਿਹਾ, ਗੁਰੂ ਨਾਨਕ ਕੌਣ ਹੈ, ਕਿੱਥੇ ਹੈ ਗੁਰੂ ਨਾਨਕ? ਉਹਨਾਂ ਨੇ ਦੱਸਿਆ, ਗੁਰੂ ਨਾਨਕ ਜੀ ਉਹੀ ਹਨ ਜਿਨ੍ਹਾਂ ਵਾਸਤੇ ਤੁਸੀਂ ਅੱਗ ਲੈ ਕੇ ਚੱਲੇ ਹੋ। ਤਦ ਠੱਗਾ ਨੇ ਗੁਰੂ ਜੀ ਪਾਸ ਜਾ ਕੇ ਮਾਫੀ ਮੰਗੀ ਅਤੇ ਆਪਣੀ ਭੁੱਲ ਬਖਸ਼ਾਈ। ਗੁਰੂ ਜੀ ਨੂੰ ਆਪਣੇ ਘਰ ਲੈ ਜਾ ਲਿਜਾ ਕੇ ਉਹਨਾਂ ਦੀ ਬੜੀ ਸੇਵਾ ਕੀਤੀ ਅਤੇ ਆਪਣੀ ਕਲਿਆਣ ਵਾਸਤੇ ਬੇਨਤੀ ਕੀਤੀ, ਗੁਰੂ ਜੀ ਸਾਡੇ ਪਿੰਡ ਰੁਕੋ। ਤੇ ਗੁਰੂ ਜੀ ਨੇ ਕਿਹਾ, ਜੀਵ ਹੱਤਿਆ ਕਰਨੀ ਛੱਡ ਦਿਓ, ਪਾਪ ਕਰਨਾ ਛੱਡ ਦਿਓ, ਪਾਪਾਂ ਨਾਲ ਧਨ ਇਕੱਠਾ ਕੀਤਾ ਜਿਹੜਾ ਉਹ ਗਰੀਬਾਂ ਵਿੱਚ ਵੰਡ ਦਿਓ, ਸਤਨਾਮ ਦਾ ਸਿਮਰਨ ਕਰਿਆ ਕਰੋ, ਨੇਕ ਕਿਰਤ ਕਰਕੇ ਅਤੇ ਆਪਣੇ ਪਿੰਡ ਵਿੱਚ ਧਰਮਸ਼ਾਲਾ ਬਣਾ ਕੇ ਉਸ ਵਿੱਚ ਸੰਗਤ ਕਰਿਆ ਕਰੋ। ਇਹ ਕਰਮ ਕਰੋਗੇ ਤਾਂ ਸਦ ਸੁੱਖ ਪਾਓਗੇ, ਸਦਾ ਸੁਖੀ ਵਸੋਗੇ। ਗੁਰੂ ਜੀ ਇਹ ਬਚਨ ਸੁਣ ਕੇ ਤੇ ਸਿੱਖੀ ਧਾਰਨ ਕਰ ਲਈ ਅਤੇ ਬੁਰਾਈਆਂ ਤਿਆਗ ਕੇ ਆਪਣਾ ਵਿਵਹਾਰ ਬਣਾ ਲਿਆ ਵਧੀਆ। ਉਦੋਂ ਕਹਿਣ ਲੱਗੇ, ਅਸੀਂ ਮਹਾਰਾਜ ਅੱਜ ਤੋਂ ਬਾਅਦ ਅਸੀਂ ਇਹ ਕੰਮ ਨਹੀਂ ਕਰਾਂਗੇ, ਹੱਕ ਦੀ ਕਮਾਈ ਕਰਾਂਗੇ, ਦਸਵੰਧ ਕੱਢਿਆ ਕਰਾਂਗੇ, ਇੱਥੇ ਲੰਗਰ ਚਲਾਵਾਂਗੇ, ਗਰੀਬਾਂ ਦੀ ਮਦਦ ਕਰਾਂਗੇ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਅੱਗੇ ਚਲੇ ਗਏ।